ਮਾਨਸ ਕੀ ਜਾਤੈ ਸਭੇ ਏਕੇ ਪਹਿਚਾਨਵੋ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ, ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਸੋ ਤੁਸੀਂ ਦੇਖ ਸਕਦੇ ਹੋ ਅੱਜ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਤੋਂ ਜਿਹੜਾ ਹੈਗਾ ਸਮਰਪਿਤ ਇੱਕ ਪਟਿਆਲਾ ਦੇ ਵਿੱਚ ਲੰਗਰ ਲਗਾਇਆ ਜਾ ਰਿਹਾ ਹੈਗਾ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਹੈਗਾ ਮੁਸਲਿਮ ਭਾਈਚਾਰੇ ਵੱਲੋਂ ਲੰਗਰ ਜਿਹੜਾ ਵਰਤਾਇਆ ਜਾ ਰਿਹਾ ਹੈਗਾ। ਮਾਨਸ ਕੀ ਜਾਤੈ ਸਭ ਏਕੇ ਪਹਿਚਾਨਵੋ ਦੇ ਜਿਹੜੇ ਫਲ ਸਰੂਪ ਇਹ ਤੁਸੀਂ ਦੇਖ ਸਕਦੇ ਹੋ ਕਿ ਜੋ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਉਪਦੇਸ਼ ਦਿੱਤਾ ਸੀਗਾ, ਉਹਦੇ ਮੱਦੇਨਜ਼ਰ ਅੱਜ ਲੰਗਰ ਦੀ ਸੇਵਾ ਭਰਾਵਾਂ ਵੱਲੋਂ ਕੀਤੀ ਜਾ ਰਹੀ ਹੈਗੀ ਹੈ। ਸੋ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਕੀ ਨਾਮ ਤੁਹਾਡਾ?
ਮੈਂ ਇਰਫਾਨ ਅਲੀ, ਐਜ ਏ ਸਲਮਾਨੀ ਏਕਤਾ ਮੰਚ ਵੈਲਫੇਅਰ ਸੁਸਾਇਟੀ ਪਟਿਆਲਾ ਰਜਿਸਟਰਡ। ਇਹ ਕਾਫੀ ਟਾਈਮ ਤੋਂ ਅਸੀਂ ਕੰਮ ਕਰ ਰਹੇ ਹਾਂ। ਸਾਡੀ ਇੱਕ ਸੰਸਥਾ ਬਣੀ ਹੋਈ ਹੈ ਪਟਿਆਲੇ 'ਚ, ਪਟਿਆਲਾ ਜ਼ਿਲ੍ਹੇ ਦੀ। ਅਸੀਂ ਬਸ ਇਹੀ ਮੈਸੇਜ ਦੇਣਾ ਚਾਹ ਰਹੇ ਸੀਗੇ ਵੀ ਸਾਡਾ ਪੰਜਾਬ ਇੱਕ ਭਾਈਚਾਰੇ ਦੀ ਮਿਸਾਲ ਹੈਗੀ ਹੈ ਔਰ ਇਹ ਭਾਈਚਾਰਾ ਸਾਡਾ ਬਣਾ ਰਹਿਣਾ ਚਾਹੀਦਾ ਹੈ, ਵੀ ਇਸੀ ਕਰਕੇ ਅਸੀਂ ਸੇਵਾ ਕਰੀ ਜਾਂਦੇ ਨੇ।
ਸੋ ਬਿਲਕੁਲ ਕਹਿੰਦੇ ਆ ਸਾਡੇ ਸਮਾਜ ਵੱਲੋਂ ਇੱਕ ਸੰਸਥਾ ਜ਼ਰੂਰ ਬਣੀ ਹੋਈ ਹੈ। ਸੋ ਮੈਂ ਸੁਨੇਹਾ ਦੇਣਾ ਚਾਹੁੰਦੇ ਨੇ, ਹੋਰ ਵੀ ਇਹਨਾਂ ਦੇ ਜਿਹੜੇ ਨੇ ਆਗੂ ਨੇ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਈਮ ਸਲਮਾਨੀ।
ਜੀ ਸਲਮਾਨੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜਾ ਹੈਗਾ ਤੁਸੀਂ ਲੰਗਰ ਲਗਾਇਆ ਗਿਆ ਹੈਗਾ, ਜਿਹੜਾ ਹੈਗਾ ਜਿਹੜੇ ਜਿੰਨੇ ਵੀ ਸ਼ਰਧਾਲੂ ਲੰਘ ਰਹੇ ਨੇ, ਟਰਾਲੀਆਂ 'ਚ ਲੰਘ ਰਹੇ ਨੇ, ਉਹਨਾਂ ਲੰਗਰ ਦੀ ਸੇਵਾ 'ਚ ਤੁਸੀਂ ਲੱਗੇ ਹੋਏ ਹੋ?
ਤਾਂ ਅਸੀਂ ਬਸ ਇਹੀ ਹੈ ਵੀ ਚਾਹੁੰਦੇ ਵੀ ਚਲੋ ਇਹ ਭਾਈਚਾਰੇ ਦਾ ਕੰਮ ਹੈ, ਵੀ ਅਸੀਂ ਮੁਸਲਿਮ ਸਮਾਜ ਦੇ ਇਹੀ ਚਾਹੁੰਦੇ ਵੀ ਜਿੰਨੇ ਵੀ ਅਸੀਂ ਸਿੱਖ ਭਾਈ ਹੈ, ਹਿੰਦੂ ਭਾਈ ਹੈ, ਜਿੰਨੇ ਵੀ ਹੈ ਸਾਰੇ ਮਿਲ ਜੁਲ ਕੇ ਕੰਮ ਕਰਨ। ਤਾਂ ਬਸ ਭਾਈਚਾਰੇ ਦਾ ਮੈਸੇਜ ਹੈ ਵੀ ਜਿੰਨੇ ਵੀ ਅਸੀਂ ਕੋਈ ਵੀ ਕੰਮ ਅਸੀਂ ਅੱਜ ਤੱਕ ਕਰਦੇ ਆਏ ਹਾਂ, ਸਿਰਫ ਭਾਈਚਾਰੇ ਨੂੰ ਵਧਾਉਣ ਲਈ ਕਰ ਰਹੇ ਹਾਂ, ਵੀ ਸਾਡਾ ਇੱਕ ਜਿਹੜਾ ਅਮਾਉਂਟ ਹੈ ਉਹ ਇੱਕ ਨਾਲ ਹੋ ਕੇ ਖੜ੍ਹ ਕੇ ਕੰਮ ਕਰੀਏ ਆਪਾਂ।
ਸੋ ਕਿਸ ਤਰ੍ਹਾਂ ਦੇਖਦੇ ਹੋ, ਯੂਥ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਕਿਉਂਕਿ ਇੱਕ ਛੋਟੀਆਂ ਜਿੰਦਾਂ ਨੇ ਜਿਹੜਾ ਹੈਗਾ ਆਪਣੀ ਸ਼ਹਾਦਤ ਦਿੱਤੀ ਸੀਗੀ, ਉਹਨਾਂ ਨੂੰ ਸਜਦਾ ਕਰਨ ਵਾਸਤੇ ਕਈ ਜਿਹੜੇ ਲੱਖਾਂ ਸ਼ਰਧਾਲੂ ਫਤਿਹਗੜ੍ਹ ਸਾਹਿਬ ਜਾ ਰਹੇ ਹੈ। ਸੋ ਯੂਥ ਨੂੰ ਕੀ ਸੁਨੇਹਾ ਦੇਣਾ?
ਯੂਥ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ, ਦੇਖੋ ਸਾਡੇ ਪੁਰਾਣੇ ਬਜ਼ੁਰਗਾਂ ਨੇ ਕਿੰਨੀਆਂ ਆਪਣੀਆਂ ਸ਼ਹਾਦਤਾਂ ਦਿੱਤੀਆਂ, ਸਾਡੇ ਜਵਾਕਾਂ ਨੇ ਸਾਥ ਦਿੱਤੀਆਂ, ਵੀ ਉਹਨਾਂ ਨੂੰ ਜਾ ਕੇ ਸ਼ਰਧਾਂਜਲੀ ਦੇਣੀ ਚਾਹੀਦੀ ਹੈ। ਆਪਾਂ ਨੂੰ ਜਾਣਾ ਚਾਹੀਦਾ, ਗੁਰੂ ਘਰ ਜਾਣਾ ਚਾਹੀਦਾ ਔਰ ਆਪਣੇ ਜਵਾਕਾਂ ਨੂੰ ਵੀ ਦੱਸਣਾ ਚਾਹੀਦਾ ਵੀ ਆਪਾਂ ਆਪਣੇ ਬਜ਼ੁਰਗਾਂ ਨੇ, ਆਪਣੇ ਬੱਚਿਆਂ ਨੇ ਕਿੰਨੀ ਸ਼ਹਾਦਤ, ਕਿੰਨੀਆਂ ਕੁਰਬਾਨੀਆਂ ਦਿੱਤੀਆਂ, ਵੀ ਉਹ ਚੀਜ਼ ਦੀ ਮਿਸਾਲ ਇੱਕ ਇਹੀ ਹੈ ਵੀ ਆਪਣੇ ਗੁਰੂ ਘਰ ਲੈ ਕੇ ਜਾਓ। ਸਰਹੰਦ ਫਤਿਹਗੜ੍ਹ ਸਾਹਿਬ ਜਿਹੜੇ ਆਪਾਂ ਜਾਂਦੇ ਹਾਂ, ਉੱਥੇ ਬਸ ਇਹੀ ਆਪਾਂ ਨੂੰ ਇੱਕ ਮੈਸੇਜ ਮਿਲਦਾ ਵੀ ਆਪਣੇ ਵੱਡਿਆਂ ਨੇ, ਆਪਣੇ ਜਵਾਕਾਂ ਨੇ ਕਿੰਨੀ ਕੁਰਬਾਨੀਆਂ ਦਿੱਤੀਆਂ, ਉਸੇ ਕੁਰਬਾਨੀਆਂ ਨੂੰ ਆਪਣੇ ਬੱਚਿਆਂ ਦੇ ਦਿਲ 'ਚ ਆਉਣੀ ਚਾਹੀਦੀ ਹੈ।
ਜੀ, ਸੋ ਇੱਕ ਪਾਸੇ ਦੇਖਦੇ ਹੈਗੇ ਕਿ ਜਿਸ ਤਰ੍ਹਾਂ ਦੇ ਨਾਲ ਜਿਹੜਾ ਯੂਥ ਹੈਗਾ, ਸੋ ਸੋਸ਼ਲ ਮੀਡੀਆ ਦੇ ਉੱਤੇ ਬੱਚੇ ਜ਼ਿਆਦਾ ਜੁੜੇ ਹੋਏ ਨੇ, ਚਾਹੇ ਕੋਈ ਵੀ ਸਮੁਦਾਇ ਦੀ ਗੱਲ ਕਰ ਲਈਏ, ਅੱਜ ਕੱਲ੍ਹ ਮੋਬਾਈਲ ਦੇ ਉੱਤੇ, ਸੋਸ਼ਲ ਮੀਡੀਆ ਉੱਤੇ ਜ਼ਿਆਦਾ ਜੁੜੇ ਹੋਏ ਨੇ। ਤੁਹਾਨੂੰ ਲੱਗਦਾ ਹੈਗਾ ਕਿ ਆਪਾਂ ਨੂੰ ਜੜ੍ਹਾਂ ਦੇ ਵਿੱਚ ਨਾਲ ਜੁੜ ਕੇ ਰਹਿਣਾ ਚਾਹੀਦਾ ਹੈਗਾ, ਇਸ ਤਰ੍ਹਾਂ ਦੇ ਉਪਰਾਲੇ ਜ਼ਰੂਰ ਕਰਦੇ ਰਹਿਣਾ ਚਾਹੀਦਾ?
ਇਹ ਆਪਾਂ ਨੂੰ ਜੁੜ ਕੇ ਰਹਿਣਾ ਚਾਹੀਦਾ ਜੀ, ਆਪਣੇ ਜਵਾਕਾਂ ਨੂੰ ਦੱਸਣਾ ਚਾਹੀਦਾ। ਆਪਣੇ ਜਵਾਕਾਂ ਨੂੰ ਆਪਾਂ ਦੱਸਾਂਗੇ ਤਾਂ ਹੀ ਆਪਣੀ ਮੌਂਟਿੰਗ ਬਣੂਗੀ। ਜਿਹੜੀ ਇੱਕ ਆਪਾਂ ਇੱਕ ਪਹਿਚਾਣ ਰੱਖ ਰਹੇ ਹਾਂ ਇੱਕ ਏਕਤਾ ਦੀ ਜਾਂ ਭਾਈਚਾਰੇ ਦੀ, ਉਹ ਇਹੀ ਹੈ ਵੀ ਜੇ ਆਪਾਂ ਆਪਣੇ ਜਵਾਕਾਂ ਨੂੰ ਫੋਨਾਂ ਦੇ ਵਿੱਚ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਬਹੁਤ ਜ਼ਿਆਦਾ ਚੱਲ ਰਹੀ ਹੈ। ਸੋਸ਼ਲ ਮੀਡੀਆ ਦੇ ਵਿੱਚ ਹੀ ਆਪਾਂ ਆਪਣੇ ਬੱਚਿਆਂ ਨੂੰ ਸਿੱਖਿਆ ਦਈਏ ਵੀ ਆਪਣੇ ਭਾਈਚਾਰੇ ਨੂੰ ਵਧਾਉਣ ਦੀ।
ਜੀ, ਸੋ ਬਿਲਕੁਲ ਸੋਸ਼ਲ ਮੀਡੀਆ ਦੇ ਉੱਤੇ ਕਹਿੰਦੇ ਭਾਈਚਾਰੇ ਨੂੰ ਚਾਹੀਦਾ ਹੈਗਾ ਕਿ ਬੱਚਿਆਂ ਨੂੰ ਆਪਣੇ ਰੂਟਸ ਦੇ ਨਾਲ ਜੋੜ ਕੇ ਰੱਖੀਏ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਚਾਹੇ ਕੋਈ ਵੀ ਜਿਹੜਾ ਜਾਤ ਧਰਮ ਹੈਗੀ ਆ, ਸਾਰੇ ਧਰਮ ਜਿਹੜੇ ਨੇ ਗੁਰੂ ਸਾਹਿਬਾਨਾਂ ਦੇ ਛੋਟੀ ਛੋਟੀ ਜਿੰਦਾਂ ਦੀ ਸ਼ਹਾਦਤ ਨੂੰ ਜਿਹੜਾ ਹੈਗਾ ਉਹ ਨਮਨ ਕਰਨ ਜਾ ਰਹੇ ਨੇ। ਸੋ ਇਹਨਾਂ ਵੱਲੋਂ ਜਿਹੜਾ ਹੈਗਾ ਲੰਗਰ ਲਗਾਇਆ ਗਿਆ, ਹੋਰ ਵੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਹੀਰ ਅਹਿਮਦ ਸਲਮਾਨੀ, ਸਰਪ੍ਰਸਤ ਪਟਿਆਲਾ ਟੀਮ। ਅੱਜ ਜਿਹੜਾ ਸਾਡਾ ਸਮਾਜ ਇਹ ਸਲਮਾਨੀ ਏਕਤਾ ਮੰਚ ਵੱਲੋਂ ਲੰਗਰ ਲਗਾਇਆ ਜਾ ਰਹਾ ਹੈ, ਇਹ ਬਹੁਤ ਹੀ ਅੱਛਾ इन्होंने ਉਹ ਕਰਾ ਹੈ ਪ੍ਰੋਗਰਾਮ ਔਰ ਅਸੀਂ ਚਾਹੁੰਦੇ ਹਾਂ ਕਿ ਸਾਰੇ ਭਾਈ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਰਲ ਮਿਲ ਕੇ ਲੰਗਰ ਲਗਾਇਆ ਕਰਨ ਔਰ ਆਪਸ 'ਚ ਭਾਈਚਾਰਾ ਕਾਇਮ ਰੱਖਣ। ਔਰ ਜੋ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਜਾ ਰਹੇ ਹੈ, ਉਹਨਾਂ ਨੂੰ ਵੀ ਮੈਂ ਕਹੂੰਗਾ ਕਿ ਭਾਈ ਉਹ ਉੱਥੇ ਜਾ ਕੇ ਮੱਥਾ ਟੇਕ ਕੇ ਆਓ। उसमें कोई हिंदू मुस्लिम का या उसका कोई ਫ਼ਰਕ ਨਹੀਂ ਹੈ। ਸਭ ਜਿਹੜੇ ਵੀ ਬਜ਼ੁਰਗ ਹੈ, ਜਿਹੜੇ ਵੀ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀ ਹੈ, ਕੁਰਬਾਨੀਆਂ ਦਿੱਤੀ ਹੈ, ਸਭ ਸਾਡੇ ਵਾਸਤੇ ਬਹੁਤ ਹੀ ਅੱਛਾ ਕੰਮ ਕਰਕੇ ਗਏ ਨੇ ਔਰ ਲੋਕਾਂ ਨੂੰ ਇੱਕ ਸੁਨੇਹਾ ਲਾ ਗਏ ਵੀ ਕੁਰਬਾਨੀਆਂ ਦੇਣ ਨਾਲ ਹੀ ਆਪਣਾ ਭਾਈਚਾਰਾ, ਆਪਣਾ ਪਿਆਰ ਬਣਾ ਰਹਿ ਸਕਦਾ ਹੈ।
ਸੋ ਬਿਲਕੁਲ ਆਪਸੀ ਭਾਈਚਾਰੇ ਦੀ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਵੱਧ ਚੜ ਕੇ ਜਿਹੜੇ ਨੇ ਲੋਕ ਹਿੱਸਾ ਲੈ ਰਹੇ ਨੇ ਇਹਦੇ ਵਿੱਚ। ਸੋ ਹੋਰ ਵੀ ਲੋਕ ਜੁੜੇ ਹੋਏ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੁਹੰਮਦ ਗੁਫਰਾਨ ਸਲਮਾਨੀ।
ਜੀ।
ਜਿਹੜਾ ਅੱਜ ਦਾ ਦਿਨ ਹੈਗਾ, ਪੰਜਾਬ ਕੁਰਬਾਨੀ ਤੇ ਸੇਵਾ ਦੀ ਧਰਤੀ ਹੈਗੀ ਤੇ ਗੁਰੂ ਜੀ ਮਹਾਰਾਜ ਜੀ ਨੇ ਜਿਹੜਾ ਪਾਠ ਪੜਾਇਆ ਹੈ ਵੀ ਆਪਸ 'ਚ ਮਤਲਬ ਰਲ ਮਿਲ ਕੇ ਇੱਕ ਕੁਰਬਾਨੀ ਜਿਹੜੀ ਦਿੱਤੀ ਸੀ ਛੋਟੇ ਸਾਹਿਬਜ਼ਾਦਾ ਨੇ। ਅੱਜ ਦੇ ਦਿਨ ਜਿਹੜਾ ਮਲੇਰਕੋਟਲਾ ਨਵਾਬ ਸੀਗੇ, ਉਹਨਾਂ ਦੇ ਜ਼ੁਲਮ ਦੇ ਖਿਲਾਫ ਹਾਂ ਦਾ ਨਾਰਾ ਲਾਇਆ ਸੀਗਾ। ਅੱਜ ਉਹਨਾਂ ਦੀ ਸ਼ਹਾਦਤ ਨੂੰ ਅਸੀਂ ਸਾਹਿਬਜ਼ਾਦਿਆਂ ਦੀ ਨਮਨ ਕਰਦੇ ਹਾਂ। ਇਹ ਫੰਡਾ ਇਹ ਨਹੀਂ ਹੈਗਾ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ। ਪੰਜਾਬ ਦੀ ਧਰਤੀ ਨੇ ਹਮੇਸ਼ਾ ਇੱਕ ਮੈਸੇਜ ਦਿੱਤਾ ਹੈ ਆਪਸੀ ਭਾਈਚਾਰੇ ਦਾ। ਪੰਜਾਬ ਦੀ ਧਰਤੀ ਇੱਕ ਇਹੋ ਜਿਹੀ ਧਰਤੀ ਹੈਗੀ, ਹਿੰਦੁਸਤਾਨ ਦੇ ਵਿੱਚ ਨਹੀਂ, ਪੂਰੇ ਦੁਨੀਆ ਦੇ ਵਿੱਚ ਜਿਹੜਾ ਇੱਕ ਮੈਸੇਜ ਦਿੰਦੀ ਹੈ ਕਿ ਆਪਸ 'ਚ ਰਲ ਕੇ ਇਹ ਸਾਰੇ ਧਰਮਾਂ ਦੀ ਇੱਜ਼ਤ ਕਰੋ, ਸਾਰਾ ਦੇ ਆਪਸ 'ਚ ਰਲ ਕੇ ਭਾਈਚਾਰਾ ਵਧਾਓ। ਜਿਹੜਾ ਅੱਜ ਦਾ ਮਾਹੌਲ ਹੈਗਾ, ਅੱਜ ਦਾ ਮਾਹੌਲ ਜੇ ਆਪਾਂ ਹਿੰਦੁਸਤਾਨ ਦੇ ਵਿੱਚ ਦੇਖੀਏ, ਆਪਾਂ ਤਾਂ ਕੁਝ ਟਾਈਮ ਤੋਂ ਦੇਖ ਰਹੇ ਹਾਂ, ਇੱਕ ਬਹੁਤ ਵੱਡਾ ਗੈਪ ਪਾਇਆ ਜਾ ਰਿਹਾ ਆਪਸ 'ਚ। ਪੰਜਾਬ ਦੀ ਧਰਤੀ ਇਸ ਨੂੰ ਕਦੀ ਵੀ ਐਕਸੈਪਟ ਨਹੀਂ ਕਰਦੀ। ਪੰਜਾਬ ਦੀ ਧਰਤੀ ਹਮੇਸ਼ਾ ਗੁਰੂਆਂ ਦੀ, ਪੀਰਾਂ ਫਕੀਰਾਂ ਦੀ ਜਿਹੜਾ ਮੈਸੇਜ ਹੈ ਉਹਨਾਂ ਨੇ ਲਾਇਆ ਸੀਗਾ, ਕੁਰਬਾਨੀਆਂ ਦਿੱਤੀ ਸੀ। ਅੱਜ ਸਾਡਾ ਸਲਮਾਨੀ ਏਕਤਾ ਮੰਚ ਵੈਲਫੇਅਰ ਸੁਸਾਇਟੀ ਮੁਸਲਿਮ ਕਮਿਊਨਿਟੀ ਹੈਗੀ, ਅੱਜ ਇਹਦੇ ਵੱਲੋਂ ਇੱਕ ਲੰਗਰ ਲਾਇਆ ਗਿਆ ਤੇ ਸੇਵਾ ਭਾਵਨਾ ਦੀ ਇੱਕ ਮੈਸੇਜ ਦਿੱਤਾ ਕਿ ਭਈ ਆਪਸ 'ਚ ਭਾਈਚਾਰਾ ਬਣਾ ਰਹੇ ਔਰ ਪੰਜਾਬ ਹਮੇਸ਼ਾ ਇਹੀ ਕਰਦਾ ਰਿਹਾ, ਹਮੇਸ਼ਾ ਪੰਜਾਬ ਕੁਰਬਾਨੀ ਦਿੰਦਾ ਰਿਹਾ, ਸੇਵਾ ਕਰਦਾ ਰਿਹਾ।
ਜੀ, ਸੋ ਬਿਲਕੁਲ, ਸੋ ਗੁਰੂ ਸਾਹਿਬਾਂ ਨੇ ਵੀ ਸਾਨੂੰ ਇੱਕ ਸੁਨੇਹਾ ਦਿੱਤਾ ਸੀਗਾ, ਕਹਿੰਦੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੋ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਜਿਹੜਾ ਹੈਗਾ ਲੰਗਰ ਪ੍ਰਥਾ ਤਾਂ ਚੱਲ ਰਹੀ ਹੈਗੀ ਆ, ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਜਿਹੜਾ ਚਾਹੇ ਕੋਈ ਵੀ ਭਾਈਚਾਰਾ ਹੈਗਾ, ਤੁਸੀਂ ਦੇਖ ਸਕਦੇ ਹੋ ਟਰੈਕਟਰ ਟਰਾਲੀਆਂ ਤੇ ਬਾਈ ਹੋਣਾ ਜਾ ਰਹੇ ਨੇ। ਸੋ ਇਹਨਾਂ ਨੂੰ ਜਿਹੜਾ ਹੈਗਾ ਲੰਗਰ ਛਕਾਉਂਦੇ ਹੋਏ ਨਜ਼ਰ ਆ ਰਹੇ ਨੇ। ਸੋ ਇਹ ਜਿਹੜੀ ਸੇਵਾ ਭਾਵ ਪਟਿਆਲਾ ਦੇ ਜਿਹੜਾ ਹੈਗਾ ਰਜਬਾਹਾ ਰੋਡ ਤੇ ਦੇਖਣ ਨੂੰ ਮਿਲ ਰਹੀ ਹੈਗੀ ਆ, ਸਾਹਮਣੇ ਨੀਅਰ ਜਿਹੜਾ ਗੁਰਦੁਆਰਾ ਦੁਖਨਿਵਾਰਨ ਸਾਹਿਬ ਹੈਗਾ। ਸੋ ਲੰਗਰ ਪ੍ਰਥਾ ਜਿਹੜੀ ਹੈਗੀ ਆ ਗੁਰੂ ਸਾਹਿਬ ਨੇ ਜਿਹੜੀ ਸ਼ੁਰੂ ਕਰੀ ਸੀ ਬਾਬਾ ਨਾਨਕ ਜੀ ਨੇ, ਉਹ 20 ਰੁਪਏ ਦਾ ਲੰਗਰ ਅੱਜ ਤੱਕ ਕਿਸ ਤਰ੍ਹਾਂ ਦੇ ਨਾਲ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਹੈਗਾ। ਸੋ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਜਿਹੜਾ ਹੈਗਾ ਇਹ ਲੰਗਰ ਵਰਤਾਉਂਦੇ ਹੋਏ ਨੌਜਵਾਨ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਸੋ ਕਿਤੇ ਨਾ ਕਿਤੇ ਜਿਹੜੇ ਹੈਗੇ ਆ ਇਹ ਭਾਈਚਾਰੇ ਦੀ ਇੱਕ ਵੱਡੀ ਮਿਸਾਲ ਪਟਿਆਲਾ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈਗੀ ਆ। ਸੋ ਸੰਗਤਾਂ ਜਿਹੜੀਆਂ ਨੇ ਫਤਿਹਗੜ੍ਹ ਸਾਹਿਬ ਜਾ ਕੇ ਜਿਹੜੇ ਹੈਗੇ ਆ ਸ਼ਰਧਾ ਪੂਰਵਕ ਜਿਹੜਾ ਹੈਗਾ ਆਪਣਾ ਉੱਥੇ ਨਤਮਸਤਕ ਹੋ ਰਹੀਆਂ ਨੇ, ਉਹਨਾਂ ਨੂੰ ਸਜਦਾ ਕਰਨ ਜਾ ਰਹੇ ਨੇ ਧੰਨ ਧੰਨ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਜੀ ਨੂੰ, ਸੋ ਮਾਤਾ ਗੁਜਰ ਕੌਰ ਜੀ ਨੂੰ। ਸੋ ਹੋਰ ਵੀ ਅਪਡੇਟ ਲਈ ਦੇਖਦੇ ਰਹੋ ਡੇਲੀ ਪੋਸਟ। ਕੈਮਰਾਮੈਨ ਸੁਨੀਲ ਦੇ ਨਾਲ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ।